ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਠਾਕ ਹੋ? ਅਸੀਂ ਠੀਕ ਆ ਜੀ। ਅਸੀਂ ਅੱਜ ਮੇਥੀ ਵਾਲੇ ਰੋਟੀਆਂ ਬਣਾਉਣ ਲੱਗੇ ਆ, ਧਨੀਆ ਧੁਨੀਆ ਪਾ ਕੇ।
ਹੂੰ।
ਥੋੜ੍ਹੀਆਂ ਜਿਹੀਆਂ ਫੂਕਾਂ ਪਾ ਲਾਂਗੇ ਵਿੱਚ, ਵਧੀਆ ਫੁੱਟੀਆਂ ਪਈਆਂ।
ਹੂੰ।
ਗੰਢੇ ਵਧੀਆ ਫੁੱਟ ਪੈਂਦੇ। ਇਹਨੇ ਬਹੁਤ ਹੈ ਨਾ। ਆਲੂ ਇੱਧਰ ਪੁਰਾਣੇ ਲਾਏ ਹੁੰਦੇ ਤੇ ਵਾਧੂ ਹੋ ਜਾਣੇ ਸੀ।
ਹੋਰ ਵਧੀਆ ਹੋ ਗਏ।
ਸੋਹਣੇ ਹੋ ਗਏ।
ਹੂੰ।
ਮਿੱਟੀ ਮੁੱਟੀ ਲਾਈ ਰੱਖਣੀ ਸੀ।
ਲਾਈ ਸੀ।
ਹੁਣ ਚਾਹ ਪੀਣ ਲੱਗੇ ਜੀ? ਅੱਜ ਜਾਓ ਮੰਡੀ ਤੇ ਨਾਲੇ ਸਮਾਨ ਲੈ ਆਓ। ਪੱਤੀ ਪੁੱਤੀ ਸਾਰਾ ਕੁਝ ਮੁੱਕਿਆ ਪਿਆ, ਮੈਂ ਕਿਹਾ ਸੌਦਾ ਨਾਲੇ ਬੋਕਰ ਲੈ ਆਇਓ ਝਾੜੂ।
ਖਾਣ ਨੂੰ ਹੈਗਾ ਕੋਈ?
ਭੁੱਜ ਗਈ ਉੱਥੇ ਪਿਆ ਅੰਦਰ ਪਾ ਕੇ ਡੱਬੀ। ਥੋੜੇ ਵੇਸਣ ਪਾ ਲਾਂਗੇ, ਥੋੜੇ ਤੁਹਾਨੂੰ ਪਤਾ।
ਬਾਥੂ ਵੀ ਪੈ ਜਾਂਦਾ, ਉਹ ਤੋਂ ਲਿਆਈ ਨਹੀਂ ਤੋੜ ਕੇ।
ਪਾਇਆ ਤਾਂ ਸਰ ਕੋ ਜਾਂਦਾ ਫਿਰ।
ਵਧੀਆ ਲੱਗ ਗਿਆ।
ਕਰਾਰੀ ਭਾਲਦਾ ਤਾਂ ਥੋੜੀ ਕਰਾਰੀ ਬਣਾਉਣੀ।
ਵਿੱਚ ਆਟੇ ਦੇ ਗੁੰਨ ਲਈਦਾ, ਫਿਰ ਵਧੀਆ ਬਣ ਜਾਂਦੇ ਪਰੌਂਠੇ। ਅੱਜ ਕੱਲ੍ਹ ਤਾਂ ਬਸ ਆਈਂ ਆ, ਸਿਆਲ 'ਚ ਤਾਂ ਖਾ ਲਏ ਪਰੌਂਠੇ ਬਣਾ ਕੇ। ਹਜੇ ਆਟਾ ਮਾੜਾ ਜਿਹਾ ਗੋਟ ਕੇ ਰੱਖ ਲੈਣੇ, ਵਧੀਆ ਗੁੱਝੀ ਸੀ। ਹਜੇ ਹੁਣ ਬਸ ਤਵਾ ਧਰਤਾ, ਹੁਣ ਬਣਾਉਣੇ ਰੋਟੀ। ਤੇਜ਼ਾਬ ਦਾ ਕਰ ਲੈ। ਬੰਦੇ ਨੂੰ ਕੋਈ ਦੁੱਖ ਨਾ ਨਾ ਹੋਣ, ਹਰਦਾ ਨਹੀਂ ਬੰਦਾ। ਇੱਕ ਮਰਗਾਂ ਨੇ ਹਰਾ ਲਿਆ ਤੇ ਇੱਕ ਸਰੀਰ ਨੇ ਹਰਾ ਲਿਆ। ਮੈਂ ਕਿਹਾ ਚੱਲ ਪੀਣ ਬਣਾ ਲਾਂਗੇ, ਸਰੀਰ ਐਂ ਕੰਬਦਾ ਜਿਵੇਂ ਨਾ। ਸਹੀ ਗੱਲ ਹੈ। ਆਈਂ ਹੁੰਦਾ।
ਇੰਨਾ ਥੋੜਾ।
ਨਾਲੇ ਧੀਆਂ ਪੁੱਤ ਹੀ ਕਰਦੇ ਮਾਂ ਪਿਓ ਦਾ। ਧੀਆਂ ਪੁੱਤ ਹੀ ਅੱਗੋਂ ਕਹਿਣ ਨਹੀਂ, ਤੁਹਾਨੂੰ ਤਾਂ ਗੱਲ ਨਹੀਂ। ਉਹੀ ਗੱਲ ਆ, ਭਰਾ ਨੂੰ ਨਾ ਕੁਛ ਹੁੰਦਾ। ਪਸ਼ੂ ਆਖੇ ਅਸੀਂ ਬਾਹਰ ਵੀ ਬੰਨ੍ਹਣ ਲੱਗ ਗਏ, ਇੰਨੀ ਠੰਡ ਆ, ਹੈਂ ਵੀ ਤੁਸੀਂ ਅੰਦਰ ਬੰਨ੍ਹੋ। ਇਹਨਾਂ ਨੂੰ ਕਿਹੜੇ ਦੁੱਖ ਥੋੜੇ ਸੀ ਭੈਣਾਂ ਦੇ।
ਆਪਣੇ ਤਾਂ ਇੰਨਾ ਕੁ ਲੱਗਾ, ਜਿਵੇਂ ਮਰਜ਼ੀ ਪਰੌਂਠੇ ਬਣਾਈ ਜਾਵੇ ਕੁਛ ਵੀ।
ਹੋਰ ਵਧੀਆ ਸਰਦੀਆਂ 'ਚ ਤਾਂ।
ਇੱਧਰ ਇੱਕ ਹੀ ਉਗਰੀ ਵੱਲ।
ਇੱਕ ਹੀ ਆ। ਹੁਣ ਵੇਹਨੀ ਆ, ਪਾਣੀ ਪਾ ਕੇ ਆਉਣੀ ਆ। ਉੱਗਾਉਣਗੀਆਂ ਦੂਜੀਆਂ ਵੀ, ਗਰਮੈਸ਼ ਨਾਲ ਹੀ ਉੱਗਦੀਆਂ।
ਹਾਂ।
ਉਹ ਠੰਡ ਵਾਲੀ ਸੀ।
ਕੰਮ ਨੂੰ ਕੱਪੜੇ ਹੀ ਵਾਲੇ ਜੁੜ ਗਏ ਤਿੰਨਾਂ ਚੌਂ ਦਿਨਾਂ ਦੇ। ਹੁਣ ਭਾਂਡੇ ਭੂੰਡੇ ਮਾਂਜ ਕੇ ਮੈਂ ਕਿਹਾ ਕੱਪੜੇ ਧੋ ਲਾਂ। ਕੋਈ ਝਾੜੂ ਨਹੀਂ ਲਾਇਆ ਅੱਜ, ਸਾਰਾ ਕੰਮ ਉੱਥੇ ਹੀ ਪਿਆ। ਸਿਹਤ ਵੀ ਠੀਕ ਹੋਵੇ ਫੇਰ ਹੀ ਆ ਜੀ ਕਰਦਾ। ਪਾਣੀ ਵੀ ਠੰਡਾ ਟੂਟੀਆਂ ਦਾ। ਦਵਾਈ ਲਿਆਉਣੀ ਪੈਂਦੀ ਹੈ। ਹੁਣ ਕੰਮ ਫੇਰ ਕੰਮ ਨਹੀਂ ਬਣਨਾ, ਗੋਲੀ ਲੈ ਲਈ, ਹੁਣ ਸਰੀਰ ਵਧੀਆ ਹੋ ਜਾਊ। ਕੱਪੜੇ ਹੀ ਵਾਧੂ ਹੋਏ ਰਹਿੰਦੇ। ਦੋ ਚਾਰ ਦਿਨ ਧੋਤੇ ਨਹੀਂ, ਉਧਰ ਤੁਰੇ ਫਿਰੇ।
ਹੋਰ ਦਿਹਾੜੀ ਨਾ ਧੋ ਤੇ ਜੁੜ ਜਾਂਦੇ ਕਿੰਨੇ।
ਮੈਂ ਕਿਹਾ ਮੁੜ ਪਰਸੋਂ ਧੋ ਲਾਂਗੀ। ਅੱਜ ਠੀਕ ਫਰਸ਼ ਹੋਵੇ, ਤਲੀਆਂ ਭਰੀਆਂ ਪਈਆਂ ਕਿੰਨੀਆਂ।
ਹਾਂ।
ਇੰਨੇ ਕੱਪੜੇ ਸੀਗੇ।
ਇਹ ਸੂਟ ਵੀ ਪਿਆ ਹੋਣਾ ਸਿਉਣ ਵਾਲਾ।
ਸੂਟ ਪਿਆ, ਕਿੰਨੇ ਦਿਨ ਹੋ ਗਏ ਧੋਤਾ ਹੀ ਨਹੀਂ ਫਿਰ।
ਆਈਆਂ ਕੰਮ ਉੱਥੇ ਹੀ ਰਹਿ ਜਾਂਦੇ, ਦਿਹਾੜੀ ਜਾ ਵੜੋ ਕਿਤੇ।
ਇਹ ਤਾਂ ਖਰਾਬ ਹੋਈ ਪਈ ਮਸ਼ੀਨ, ਬਟਨ ਖਰਾਬ ਆ ਪਵਾਇਆ ਆ ਹੋਇਆ ਪਿਆ, ਪਾਣੀ ਨੀ ਜਾਂਦਾ ਉੱਤੇ, ਫਿਰ ਫੜ ਕੇ ਰੱਖਣੀ ਪੈਂਦੀ।
ਹੂੰ। ਇਹ ਵੀ ਕਰਾ ਲੈਣਾ ਸਹੀ।
ਇੰਨੀ ਆਹ ਪਤਾ ਨੀ ਕੀ ਉੱਤੇ ਡਿੱਗਦਾ ਹੈਗਾ ਇਹਦੇ ਉੱਤੋਂ।
ਕੀ?
ਮਸ਼ੀਨ ਵੇਚ ਤਾਂ ਰੱਸੀ ਪਾ ਕੇ ਬੰਨ ਰੱਖੀ। ਘੱਟੋ ਘੱਟ 20 ਸਾਲ ਹੋ ਗਏ ਉਹਨੇ ਲਿਆਂਦੀ, ਅਜੇ ਵਧੀਆ ਪਈ ਹੈ।
ਹੂੰ।
ਲੋਹੇ ਦੀ ਤਾਰ ਕੱਢੀ ਹੁੰਦੀ ਸੀ, ਉਹ ਪਤਾ ਨਹੀਂ ਕਿੱਧਰ ਗਈ।
ਪਤਾ ਨਹੀਂ, ਉਹ ਤਾਂ ਲਾਤੀ ਜਦੋਂ ਨਿੰਮ ਵੱਢੀ ਆ ਤੇ ਬਸ ਮੁੜ ਕੇ ਪਤਾ ਨਹੀਂ ਕਿੱਥੇ ਰੱਖ ਦਿੱਤੀ।
ਇਹ ਕਾਮਯਾਬ ਨਹੀਂ ਹੈ ਨਾ ਰੌਲੇ।
ਇਹ ਥੱਲੇ ਨੂੰ ਜਾਂਦੀ ਹੈ।
ਲੱਗਾ ਪਿਆ ਨਾ ਮਿਸਤਰੀ ਉਹਨਾਂ ਦੇ।
ਕਿਹਨਾਂ ਨੇ?
ਉਹ ਲਵਦੀਪ ਉਹ ਪਰੇ।
ਕਾਲੇ? ਸਲਫ ਜਾਂਦੀ ਨੇ, 2 ਦਿਨ ਜਾਂਦੇ ਰਹੀਏ ਨਾ, ਘਰ ਦਾ ਤਾਂ ਬੁਰਾ ਹਾਲ ਹੋ ਜਾਂਦਾ, ਸਫਾਈ ਸਾਰੀ ਕਰਨ ਵਾਲੀ ਹੋਈ ਪਈ, ਕੱਪੜੇ ਕੁੱਪੜੇ ਧੋਣ ਵਾਲੇ। ਰਿਸ਼ਤੇਦਾਰੀ 'ਚ 2 ਦਿਨ ਜਾਂਦੇ ਰਹੀਏ, ਕੋਈ ਹਾਲ ਨਹੀਂ। ਫਰਸ਼ ਬਾਹਲੀ ਗੰਦੀ ਹੋ ਗਈ, 3 ਮਹੀਨੇ ਹੋ ਗਏ ਫਰਸ਼ ਨਹੀਂ ਧੋਤੀ, ਇੰਨਾ ਗੰਦ ਵੱਜਿਆ ਤੇ ਕੁਛ ਨਹੀਂ। ਮੈਂ ਕਿਹਾ ਅੱਜ ਤਾਂ ਮੈਂ ਧੋਣੀ ਧੋਣੀ ਆ, ਲੜਦੇ ਸੀ ਵੀ ਨਹੀਂ ਧੋਣੀ। ਇੱਕ ਮੱਛੀ ਮੋਟਰ ਤੇ ਪਾਣੀ ਬਹੁਤ ਤੇਜ਼ ਚੱਲਦਾ।
ਤੂੰ ਅੱਧਾ ਤਾਂ ਟੈਂਕੀ ਤੇ ਛੱਡਿਆ ਕਰਨਾ।
ਹੈਂ?
ਅੱਧਾ ਵਾਧੂ ਹੋ ਜਾਂਦਾ, ਅੱਧਾ ਟੈਂਕੀ ਤੇ। ਨਾਲ ਟੈਂਕੀ ਤੇ।
ਮੈਂ ਕਿਹਾ ਛੇਤੀ ਧੋ ਜੂਗੀ।
ਉਹ ਵੀ ਵਾਧੂ ਹੋ ਜਾਂਦਾ।
ਸੀਮੈਂਟ ਹੀ ਸਾਰਾ ਲਹਿ ਗਿਆ। ਕਿੰਨਾ ਲਵਾਇਆ ਸੀ। ਵੇਖਾਂ, ਇੱਟਾਂ ਹੀ ਨਿਕਲ ਆਈਆਂ। ਇੱਕ ਬਾਹਰ ਟੋਇਆ ਭਰਿਆ ਪਿਆ, ਉਹ ਲੜਦੇ।
ਤੂੰ ਬੋਕਰ ਨਾਲ ਨਹੀਂ ਨਾ ਧੋਂਦੀ, ਫੇਰ ਛੇਤੀ ਹੁੰਦੀ। ਪਾਣੀ ਬਾਹਲਾ ਟਾਈਮ ਲੱਗਦਾ।
ਬਸ ਆਏ ਤਾਂ ਬਾਹਲਾ ਨੀ ਪਾਣੀ ਡੋਲ ਹੀ ਜਾਂਦਾ।
ਪੋਚਾ ਲਾ ਕੇ ਕੀ ਕਰੇ, ਪੋਚੇ ਨਾਲ ਤਾਂ ਸੀਮਿੰਟ ਹੀ ਡੋਲਦਾ। ਸੀਮੈਂਟ ਢੇਰੀ ਲੱਗ ਜਾਂਦੀ। ਰੇਤਾ ਹੀ ਪਾਈ ਗਿਆ, ਸੀਮੈਂਟ ਤਾਂ ਪਾਇਆ ਹੀ ਨਹੀਂ।
ਤਾਂ ਹੀ ਲੈ ਗਏ, ਸਾਡੇ ਤਾਂ ਨਹੀਂ ਲੱਥਾ ਗਾ, ਵਧੀਆ ਪਿਆ ਸਾਰੇ। ਧੋਤੀ ਉਹਦੇ ਜਮਾਂ ਨਹੀਂ ਲੱਥਾ।
ਥੋੜੇ ਸੀਮੈਂਟ ਪਾਇਆ ਬਹੁਤ।
ਅਸੀਂ ਵਾਹਵਾ ਪਵਾਇਆ।
ਹੁਣ ਕਈ ਵੀ ਕਹੇ ਸੀਮੈਂਟ ਵਾਹਵਾ ਪਾ ਦੀ ਸੀਮੈਂਟ, ਮੈਂ ਬਹੁਤ ਪਾਈ ਜਾਂਦਾ। ਮਿਸਤਰੀ ਵੀ ਆਪਦੀ ਮਰਜ਼ੀ ਕਰਦੇ। ਬਸ ਨਿਕਲ ਗਿਆ। ਮੈਂ ਕਿਹਾ ਪੀਣ ਬਣਾ ਲਈਏ, ਘੱਟਾ ਹੀ ਬੜਾ ਵਿੱਚ, ਇੱਕ ਤਾਂ ਘੱਟਾ ਚੜ੍ਹੀ ਜਾਂਦਾ। ਕੁਛ ਦੀਂਹਦਾ ਵੀ ਨਹੀਂ, ਅੱਖਾਂ ਤੋਂ ਨਿਗਾਹ ਹੀ ਨਹੀਂ ਘਟਦੀ। ਪਹਿਲਾਂ ਫਰਸ਼ ਧੋਤੀ, ਕੱਪੜੇ ਧੋਤੇ, ਮੈਂ ਕਿਹਾ ਹੁਣ ਆਟਾ ਮੁੱਕਿਆ ਪਿਆ ਸੀ, ਪੀਣ ਹੀ ਬਣਾ ਵੀ ਲਈਏ।
ਹੁਣ ਤਾਂ ਸੋ ਧੁੱਪਾਂ ਲੱਗਦੀਆਂ ਨਾ, ਧੋ ਲੈਂਦੇ, ਅੱਗੇ ਧੋ ਕੇ ਬਣਾਈ
ਹੁਣ ਤਾਂ ਧੋ ਧੂ ਕੇ ਬਣਾਈ। ਸਾਰਾ ਦਿਨ ਨਹੀਂ ਕੰਮ ਬੁੜੀਆਂ ਦੇ ਮੁੱਕਦੇ, ਜਿੰਨੇ ਮਰਜ਼ੀ ਕਰੀ ਜਾਈਏ। ਸ਼ਹਿਰਾਂ 'ਚ ਵਧੀਆ ਗੁਠਲੀਆਂ ਵਾਲੇ ਆਟੇ ਲੈ ਆਉਂਦੇ ਆਟਾ, ਥੈਲੀਆਂ ਚੱਕ ਲਿਆਉਂਦੇ। ਪਿੰਡਾਂ 'ਚ ਤਾਂ ਬੁੜੀਆਂ ਦਾ ਆਹੀ ਨਹੀਂ ਮੁੱਕਦਾ ਸਾਰਾ ਦਿਨ। ਐਤਕੀਂ ਕਣਕ ਲੱਗੀ ਨਹੀਂ ਹਨਾ? ਵਧੀਆ ਪਈ ਆ, ਅੱਗੇ ਤਾਂ ਖਰਾਬ ਹੋ ਜਾਂਦੀ। ਐਤਕੀਂ ਖਰੇ ਠੰਡ ਘੱਟ ਪਈ ਆ, ਅੱਗੇ ਧੁੰਦਾਂ ਤਾਂ ਸਲਾਬ ਨਾਲ ਹੀ ਖਰਾਬ ਹੋ ਜਾਂਦੀ ਹੈ। ਅੱਗੇ ਦੂਜੇ ਛੱਜ ਲੈਣੇ ਬੁੜੀਆਂ ਨੇ, ਹੁਣ ਲੋਹੇ ਦੇ ਛੱਜ। ਫਰਸ਼ ਧੋਤੀ, ਥੱਕ ਗਿਆ ਤਾਂ ਮੁੜ ਕੇ ਪੀਣ ਬਣਾਇਆ। ਹੁਣ ਮੈਂ ਕਿਹਾ ਮੈਂ ਨਹਾ ਹੀ ਲਵਾਂ, ਨਹਾਉਣ ਜਾਨੀ ਆ, ਪਾਣੀ ਗਰਮ।